ਆ ਜਾਓ, ਕਹਿ ਤਾ ਇੱਧਰ, ਕਹਿ ਤਾ, ਆ ਜਾਓ, ਉਹ ਕਹਿ ਦਿੱਤਾ, ਆ ਜਾਓ।
ਆਮ ਆਦਮੀ ਨੇ ਕੀਤਾ ਕੀ ਹੈ? ਆਮ ਆਦਮੀ ਸਿਰਫ ਇੱਕ ਨਾਮ ਦੇ ਆਮ ਆਦਮੀ ਹੈ, ਪਰ ਜੋ ਉਹਨਾਂ ਨੇ ਕੀਤਾ ਹੈ ਸਭ ਨੂੰ ਪਤਾ ਹੈ। ਉਹ ਆਲੀਸ਼ਾਨ ਮਹਿਲਾਂ ਦੇ ਵਿੱਚ ਰਹਿਣਾ ਸ਼ੁਰੂ ਹੋ ਗਿਆ। ਜੋ ਇੱਕ ਆਮ ਆਦਮੀ ਹੈ ਨਾ, ਉਹ ਇੱਕ ਆਮ ਆਦਮੀ ਦੀ ਚੀਜ਼ ਵੀ ਜਿੱਦਾਂ ਇੱਕ ਨਾਰਮਲ ਘਰ ਬੰਦਾ ਰੱਖਦੇ ਨਾ ਤੇ ਅਲੱਗ ਗੱਲ ਸੀ। ਬਾਕੀ ਜੇ ਉਹਨਾਂ ਦੀ ਹੁਣ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਦਾ ਕੰਪੈਰੀਜ਼ਨ ਹੈ ਹੀ ਨਹੀਂ, ਉਹ ਕਿਤੇ ਐਗਜ਼ਿਸਟ ਨਹੀਂ ਕਰਦੇ। ਪਲੀਜ਼ ਉਹਨਾਂ ਦਾ ਡਿਸਕਸ਼ਨ ਵੀ ਨਾ ਕਰਿਆ ਕਰੋ। ਸਗੋਂ ਐਵੇਂ ਉਹਨਾਂ ਦੀ ਬੁਰਾਈ ਕਰਨੀ ਕੀ ਚੰਗਾ ਲੱਗਦਾ ਤੁਹਾਨੂੰ?
ਤਾਂ ਸੀਟਾਂ ਦੀ ਗੱਲ ਕਰੀਏ, 13 ਵਿੱਚੋਂ ਕਿੰਨੀਆਂ ਲੱਗਦਾ ਇਸ ਵਾਰੀ ਸਾਡੇ ਕੰਮ?